ਮੇਰਾ ਨਾਮ ਸੰਦੀਪ ਸਿੰਘ ਆ। ਮੈਂ ਇੱਕ ਗਰੀਬ ਪਰਿਵਾਰ ਦਾ ਮੁੰਡਾ ਆ। ਮੇਰੀ ਇੱਕ ਭੈਣ ਵੀ ਹੈਗੀ ਆ ਜੋ ਮੇਰੇ ਨਾਲੋਂ ਵੱਡੀ ਆ। ਮੈਂ ਪੜ੍ਹਾਈ ਵਿੱਚ ਬੜਾ ਹੁਸ਼ਿਆਰ ਸੀ, ਪਰ ਮੇਰੀ ਭੈਣ ਪੜ੍ਹਾਈ ਵਿੱਚ ਨਲਾਇਕ ਸੀ। ਇਸ ਕਰਕੇ ਉਹਨੂੰ ਘਰਦਿਆਂ ਨੇ ਪੜ੍ਹਨੋਂ ਹਟਾ ਲਿਆ ਸੀ। ਘਰਦੇ ਤਾਂ ਉਹਨੂੰ ਬਹੁਤ ਫੋਰਸ ਕਰਦੇ ਸੀ ਕਿ ਪੜ੍ਹ ਲਾ, ਪੜ੍ਹ ਲਾ, ਪਰ ਉਹ ਨਹੀਂ ਪੜ੍ਹਦੀ ਸੀ, ਜਿਸ ਕਰਕੇ ਅੱਕ ਕੇ ਘਰਦਿਆਂ ਨੇ ਉਹਨੂੰ ਘਰੇ ਬਿਠਾ ਲਿਆ ਸੀ। ਮੰਮੀ ਉਹਨੂੰ ਕਹਿੰਦੀ ਸੀ ਕਿ ਤੂੰ ਆਪਣਾ ਘਰ ਵਿੱਚ ਰਹਿ ਕੇ ਕੋਈ ਕੰਮ ਸਿੱਖ ਲਾ। ਮੇਰੀ ਭੈਣ ਦੀ ਉਮਰ ਹੁਣ ਵਿਆਹ ਦੀ ਹੋ ਚੱਲੀ ਸੀ, ਜਿਸ ਕਰਕੇ ਸਾਰਾ ਪਰਿਵਾਰ ਇਸੇ ਸੋਚ ਵਿੱਚ ਡੁੱਬਿਆ ਸੀ ਕਿ ਵਿਆਹ ਕਿੱਦਾਂ ਕਰਾਂਗੇ, ਕਿਉਂਕਿ ਸਾਡੇ ਘਰ ਦੀ ਹਾਲਤ ਠੀਕ ਨਹੀਂ ਸੀ। ਇੱਕ ਦਿਨ ਮੈਂ ਆਪਣੀ ਮੰਮੀ ਨੂੰ ਕਿਹਾ ਕਿ ਤੁਸੀਂ ਭੈਣ ਦੇ ਵਿਆਹ ਦੀ ਇੰਨੀ ਕਾਹਲੀ ਨਾ ਕਰੋ, ਮੈਂ ਪੜ੍ਹਿਆ ਲਿਖਿਆ ਹੈਗਾ ਆ, ਮੈਨੂੰ ਕਿਸੇ ਨੌਕਰੀ 'ਤੇ ਲੱਗ ਜਾਣ ਦਿਓ, ਫੇਰ ਆਪਾਂ ਇਹਦਾ ਵਿਆਹ ਕਰਾਂਗੇ। ਮੰਮੀ ਕਹਿਣ ਲੱਗੀ, ਲੈ ਨੌਕਰੀ ਕਿਹੜਾ ਤੇਰੇ ਹੱਥ ਵਿੱਚ ਫੜੀ ਆ ਜੋ ਤੂੰ ਨੌਕਰੀ ਕਰਕੇ ਇਹਦਾ ਵਿਆਹ ਕਰ ਦੇਵੇਂਗਾ, ਅਜੇ ਤਾਂ ਪਤਾ ਵੀ ਨਹੀਂ ਕਿ ਨੌਕਰੀ ਮਿਲੂਗੀ ਜਾਂ ਨਹੀਂ। ਮੈਂ ਮੰਮੀ ਨੂੰ ਕਿਹਾ ਕਿ ਸਰਕਾਰੀ ਨੌਕਰੀ ਨਹੀਂ ਮਿਲੂਗੀ, ਪ੍ਰਾਈਵੇਟ ਤਾਂ ਮਿਲੂਗੀ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਹੌਲੀ ਹੌਲੀ ਆਪਾਂ ਸਾਰਾ ਕੁਝ ਠੀਕ ਕਰ ਲਵਾਂਗੇ। ਤੁਸੀਂ ਆਪਣਾ ਮਨ ਠੀਕ ਰੱਖੋ, ਆਪਣਾ ਦਿਮਾਗ ਰਿਲੈਕਸ ਰੱਖੋ। ਇਸ ਤਰ੍ਹਾਂ ਮੈਂ ਮੰਮੀ ਨੂੰ ਟਿਕਾ ਦਿੰਦਾ ਸੀ। ਡੈਡੀ ਮੇਰਾ ਘੱਟ ਹੀ ਫਿਕਰ ਕਰਦਾ ਸੀ। ਜਦੋਂ ਮੰਮੀ ਉਹਨੂੰ ਜ਼ਿਆਦਾ ਕਹਿਣ ਲੱਗ ਜਾਂਦੀ ਸੀ, ਉਦੋਂ ਉਹ ਥੋੜ੍ਹੀ ਟੈਨਸ਼ਨ 'ਚ ਆ ਜਾਂਦਾ ਸੀ, ਨਹੀਂ ਤਾਂ ਉਹ ਕਿਸੇ ਦੀ ਵੀ ਘੱਟ ਹੀ ਫਿਕਰ ਕਰਦਾ ਸੀ। ਉਹ ਥੋੜ੍ਹਾ ਬੇਫਿਕਰਾ ਸੀ, ਪਰ ਮੰਮੀ ਜ਼ਿਆਦਾ ਟੈਨਸ਼ਨ ਲੈਂਦੀ ਸੀ। ਮੰਮੀ ਨੂੰ ਕਈ ਵਾਰ ਸਮਝਾਇਆ ਸੀ ਕਿ ਇੰਨੀ ਟੈਨਸ਼ਨ ਨਾ ਲਿਆ ਕਰ। ਮੰਮੀ ਦਾ ਬਲੱਡ ਪ੍ਰੈਸ਼ਰ ਵੀ ਵੱਧਦਾ ਸੀ, ਜਿਸ ਕਰਕੇ ਮੈਂ ਆਪਣੀ ਮਾਂ ਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦਾ ਸੀ। ਮੈਂ ਤਾਂ ਆਪਣੀ ਵੱਡੀ ਭੈਣ ਨੂੰ ਵੀ ਸਮਝਾਉਂਦਾ ਸੀ ਕਿ ਜੇ ਤੂੰ ਪੜ੍ਹ ਲੈਂਦੀ ਤਾਂ ਕਿੰਨਾ ਵਧੀਆ ਸੀ, ਹੁਣ ਤੱਕ ਤੂੰ ਕੋਈ ਨੌਕਰੀ ਕਰਦੀ ਹੋਣਾ ਸੀ। ਮੇਰੀ ਭੈਣ ਮੈਨੂੰ ਕਹਿ ਦਿੰਦੀ ਸੀ ਕਿ ਜਦ ਮੈਨੂੰ ਪੜ੍ਹਾਈ 'ਚ ਇੰਟਰਸਟ ਹੀ ਨਹੀਂ ਤਾਂ ਮੈਂ ਕਿੱਦਾਂ ਪੜ੍ਹ ਜਾਂਦੀ। ਉਹ ਮੈਨੂੰ ਮਜ਼ਾਕ ਕਰਦੀ ਰਹਿੰਦੀ ਸੀ ਕਿ ਚੱਲ ਹੁਣ ਤੂੰ ਨੌਕਰੀ ਕਰ ਲਵੀਂ, ਤੂੰ ਤਾਂ ਪੜ੍ਹਿਆ ਲਿਖਿਆ ਹੈਗਾ ਆ। ਮੈਂ ਕਈ ਥਾਵਾਂ 'ਤੇ ਆਪਣੇ ਡਾਕੂਮੈਂਟ ਦਿੱਤੇ ਸੀ, ਪਰ ਅਜੇ ਤੱਕ ਮੇਰੀ ਕਿਤੇ ਨੌਕਰੀ ਲਈ ਗੱਲਬਾਤ ਨਹੀਂ ਬਣੀ ਸੀ। ਪਹਿਲਾਂ ਤਾਂ ਪ੍ਰਾਈਵੇਟ ਨੌਕਰੀ ਕਰਨੀ ਪੈਣੀ ਸੀ, ਇਸ ਕਰਕੇ ਹਰ ਜਗ੍ਹਾ ਦੇਖਦਾ ਫਿਰਦਾ ਸੀ, ਪਰ ਕਿਤੇ ਵੀ ਗੱਲ ਨਹੀਂ ਬਣਦੀ ਸੀ। ਕਾਫੀ ਜਗ੍ਹਾ ਧੱਕੇ ਖਾਣ ਤੋਂ ਬਾਅਦ ਮੇਰੇ ਦੋਸਤ ਨੇ ਮੈਨੂੰ ਇੱਕ ਨੌਕਰੀ ਦੀ ਦੱਸ ਪਾਈ। ਜਦੋਂ ਮੈਂ ਉੱਥੇ ਆਪਣੇ ਰਿਜ਼ਿਊਮ ਲੈ ਕੇ ਗਿਆ ਤਾਂ ਕਾਫੀ ਟਾਈਮ ਬਾਹਰ ਵੇਟ ਕਰਨ ਤੋਂ ਬਾਅਦ ਜਦੋਂ ਮੇਰੀ ਵਾਰੀ ਆਈ ਤਾਂ ਮੈਂ ਅੰਦਰ ਚਲਾ ਗਿਆ। ਜਦੋਂ ਮੈਂ ਅੰਦਰ ਗਿਆ ਤਾਂ ਉੱਥੇ ਇੰਟਰਵਿਊ ਲੈਣ ਲਈ ਇੱਕ ਮੈਡਮ ਬੈਠੀ ਸੀ, ਬੜੀ ਜ਼ਿਆਦਾ ਸੋਹਣੀ ਸੁਨੱਖੀ ਸੀ। ਜਦੋਂ ਉਹਨੇ ਮੇਰੇ ਵੱਲ ਮੂੰਹ ਕੀਤਾ, ਮੈਂ ਤਾਂ ਉਹਨੂੰ ਵੇਖ ਕੇ ਹੀ ਹੈਰਾਨ ਰਹਿ ਗਿਆ, ਕਿਉਂਕਿ ਉਹ ਬਹੁਤ ਜ਼ਿਆਦਾ ਸੋਹਣੀ ਸੀ। ਉਹ ਮੇਰੇ ਮੂੰਹ ਵੱਲ ਵੇਖਣ ਲੱਗੀ ਤੇ ਮੈਨੂੰ ਕਹਿਣ ਲੱਗੀ, ਹਾਂਜੀ ਆਪਣਾ ਰਿਜ਼ਿਊਮ ਦਿਓ। ਮੈਂ ਉਹਨੂੰ ਰਿਜ਼ਿਊਮ ਕੀ ਦੇਣਾ ਸੀ, ਮੈਂ ਤਾਂ ਉਹਦੀ ਸ਼ਕਲ ਵੱਲ ਹੀ ਦੇਖਦਾ ਰਹਿ ਗਿਆ ਤੇ ਉਹ ਮੈਨੂੰ ਕਹਿਣ ਲੱਗੀ, ਤੁਸੀਂ ਆਪਣਾ ਰਿਜ਼ਿਊਮ ਮੈਨੂੰ ਦਿਓ। ਮੈਂ ਆਪਣੇ ਰਿਜ਼ਿਊਮ ਉਸ ਮੈਡਮ ਨੂੰ ਦੇ ਦਿੱਤੇ। ਰਿਜ਼ਿਊਮ ਦੇਣ ਤੋਂ ਬਾਅਦ ਮੈਂ ਉਹਨਾਂ ਨਾਲ ਗੱਲਬਾਤ ਕਰਨ ਲੱਗਾ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਕਿੱਥੇ ਰਹਿੰਦੇ ਹੋ? ਇਸ ਤਰ੍ਹਾਂ ਮੇਰੇ ਨਾਲ ਮੇਰੀ ਲਾਈਫ ਬਾਰੇ ਗੱਲਾਂ ਕਰਨ ਲੱਗੀ। ਮੈਂ ਉਹਨਾਂ ਨੂੰ ਸਾਰਾ ਕੁਝ ਦੱਸਿਆ ਤੇ ਮੈਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਮੈਨੂੰ ਨੌਕਰੀ ਦੀ ਬੜੀ ਲੋੜ ਆ, ਮੇਰੇ ਘਰ ਵਿੱਚ ਗਰੀਬੀ ਆ, ਇਸ ਕਰਕੇ ਮੈਨੂੰ ਨੌਕਰੀ ਦੀ ਬੜੀ ਲੋੜ ਆ। ਮੇਰੀ ਮਾਂ ਨੂੰ ਮੇਰੇ 'ਤੇ ਬੜੀ ਆਸ ਆ, ਅੱਜ ਵੀ ਉਹ ਬੜੀ ਖੁਸ਼ ਹੋ ਕੇ ਮੈਨੂੰ ਇੰਟਰਵਿਊ ਲਈ ਭੇਜਿਆ, ਪਰ ਮੇਰੀ ਹਰ ਵਾਰ ਸਿਲੈਕਸ਼ਨ ਨਹੀਂ ਹੁੰਦੀ, ਇਸ ਕਰਕੇ ਮੈਂ ਥੋੜ੍ਹਾ ਆਪਣੀ ਜ਼ਿੰਦਗੀ 'ਚ ਉਦਾਸ ਆ।
ਉਹਨੇ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਸੀ, ਇਸ ਕਰਕੇ ਮੈਂ ਵੀ ਆਪਣਾ ਸਾਰਾ ਕੁਝ ਉਹਨੂੰ ਦੱਸ ਦਿੱਤਾ। ਉਹ ਮੇਰੀਆਂ ਗੱਲਾਂ ਬੜੇ ਧਿਆਨ ਨਾਲ ਸੁਣ ਰਹੀ ਸੀ ਤੇ ਮੈਨੂੰ ਕਹਿਣ ਲੱਗੀ ਕਿ ਅਜੇ ਮੈਂ ਇਸ ਬਾਰੇ ਤੁਹਾਨੂੰ ਕੁਝ ਨਹੀਂ ਕਹਿ ਸਕਦੀ, ਤੁਸੀਂ ਇੱਕ ਕੰਮ ਕਰਿਓ, ਤੁਸੀਂ ਮੇਰੇ ਘਰ ਸ਼ਾਮ ਨੂੰ ਪੰਜ ਵਜੇ ਆ ਜਿਓ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਕਿ ਜੇ ਉਹਨੇ ਮੈਨੂੰ ਸਿਲੈਕਟ ਨਹੀਂ ਕੀਤਾ ਤਾਂ ਉਹ ਮੈਨੂੰ ਆਪਣੇ ਘਰ ਕਿਉਂ ਬੁਲਾ ਰਹੀ ਆ। ਉਹਦੀ ਕੰਪਨੀ ਬੜੀ ਵੱਡੀ ਸੀ, ਮੈਨੂੰ ਪੂਰੀ ਉਮੀਦ ਸੀ ਕਿ ਸ਼ਾਇਦ ਇੱਥੇ ਮੇਰੀ ਗੱਲ ਬਣ ਸਕਦੀ ਆ। ਬਾਕੀ ਉਹਨੇ ਮੈਨੂੰ ਆਪਣੇ ਘਰ ਬੁਲਾਇਆ, ਇਸ ਗੱਲ ਨੂੰ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇੰਨੀ ਵੱਡੀ ਕੰਪਨੀ ਦੀ ਮਾਲਕ ਨੇ ਮੈਨੂੰ ਘਰ ਬੁਲਾਇਆ। ਉਹ ਮੈਨੂੰ ਕਹਿਣ ਲੱਗੀ, ਘਰ ਆ ਜਿਓ, ਉੱਥੇ ਬੈਠ ਕੇ ਗੱਲ ਕਰਾਂਗੇ। ਮੈਨੂੰ ਲੱਗਿਆ ਜ਼ਰੂਰ ਉਹ ਕਿਸੇ ਨਾ ਕਿਸੇ ਤਰ੍ਹਾਂ ਮੇਰੀ ਮਦਦ ਕਰੂਗੀ, ਇਸ ਕਰਕੇ ਉਹ ਮੈਨੂੰ ਘਰ ਬੁਲਾ ਰਹੀ ਆ। ਅਗਲੇ ਹੀ ਦਿਨ ਮੈਨੂੰ ਤਾਂ ਬਸ ਅਚਵੀ ਜਿਹੀ ਲੱਗੀ ਹੋਈ ਸੀ ਕਿ ਮੈਂ ਕਦੋਂ ਉਹਦੇ ਘਰ ਜਾਵਾਂ। ਮੈਂ ਤਾਂ ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਹੀ ਉਹਨਾਂ ਦੇ ਘਰ ਪਹੁੰਚ ਗਿਆ। ਮੈਂ ਵੇਖਿਆ ਕਿ ਉਹਦਾ ਘਰ ਬੜਾ ਵੱਡਾ ਸੀ, ਦੋ ਦੋ ਗੱਡੀਆਂ ਵੀ ਖੜ੍ਹੀਆਂ ਸੀ ਤੇ ਜਦੋਂ ਮੈਂ ਅੰਦਰ ਗਿਆ ਤਾਂ ਇੱਕ ਨੌਕਰਾਣੀ ਫਿਰਦੀ ਸੀ। ਮੈਂ ਉਹਨੂੰ ਪੁੱਛਿਆ ਕਿ ਮੈਂ ਮੈਡਮ ਨੂੰ ਮਿਲਣਾ। ਉਹ ਕਹਿਣ ਲੱਗੀ, ਇੱਥੇ ਹੀ ਰੁਕੋ, ਪਹਿਲਾਂ ਮੈਂ ਆਪਣੀ ਮੈਡਮ ਨੂੰ ਪੁੱਛ ਕੇ ਆਉਂਦੀ, ਜੇ ਉਹ ਕਹਿਣਗੇ ਤਾਂ ਤੁਹਾਨੂੰ ਅੰਦਰ ਜਾਣ ਦਿੱਤਾ ਜਾਊਗਾ। ਉਹਨੇ ਆਪਣੀ ਮੈਡਮ ਨੂੰ ਪੁੱਛਿਆ, ਉਹਨੇ ਮੇਰੇ ਬਾਰੇ ਦੱਸ ਦਿੱਤਾ। ਮੈਡਮ ਨੇ ਵੀ ਮੈਨੂੰ ਕੈਮਰੇ ਵਿੱਚ ਵੇਖ ਲਿਆ। ਮੈਡਮ ਨੇ ਮੈਨੂੰ ਅੰਦਰ ਆਉਣ ਦੀ ਇਜਾਜ਼ਤ ਦੇ ਦਿੱਤੀ। ਜਦੋਂ ਮੈਂ ਅੰਦਰ ਗਿਆ ਤਾਂ ਮੈਂ ਵੇਖਿਆ ਕਿ ਮੈਡਮ ਸ਼ਰਟ ਪਾ ਕੇ ਆਪਣੇ ਘਰ ਫਿਰਦੀ ਸੀ। ਉਹ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੈਡਮ ਦੇ ਭੂਰੇ ਭੂਰੇ ਵਾਲ ਸੀ। ਉਹਨੂੰ ਦੇਖ ਕੇ ਮੈਂ ਫਿਰ ਉਹਦੇ ਵਿੱਚ ਹੀ ਖੋ ਗਿਆ। ਉਹਨੇ ਮੈਨੂੰ ਆਪਣੇ ਸੋਫੇ ਵਾਲੇ ਰੂਮ 'ਚ ਬਿਠਾਇਆ ਤੇ ਮੈਨੂੰ ਕਹਿਣ ਲੱਗੀ, ਠੰਡਾ ਕੌਫੀ ਕੀ ਲਓਗੇ? ਮੈਂ ਉਹਦੀ ਗੱਲ ਸੁਣ ਕੇ ਥੋੜ੍ਹਾ ਹੈਰਾਨ ਜਿਹਾ ਹੋਇਆ। ਮੈਂ ਕਿਹਾ, ਨਹੀਂ ਜੀ, ਮੈਨੂੰ ਕੁਝ ਨਹੀਂ ਚਾਹੀਦਾ। ਉਹ ਕਹਿਣ ਲੱਗੀ, ਨਹੀਂ ਨਹੀਂ, ਤੁਸੀਂ ਸਾਡੇ ਘਰ ਮਹਿਮਾਨ ਬਣ ਕੇ ਆਏ ਹੋ ਤੇ ਅਸੀਂ ਆਪਣੇ ਮਹਿਮਾਨ ਨੂੰ ਇਸ ਤਰ੍ਹਾਂ ਬਿਨਾਂ ਕੁਝ ਪੀਤੇ ਨਹੀਂ ਜਾਣ ਦਿੰਦੇ। ਉਹਨੇ ਨੌਕਰਾਣੀ ਨੂੰ ਕਿਹਾ ਕਿ ਠੰਡਾ ਲੈ ਕੇ ਆਓ। ਨੌਕਰਾਣੀ ਮੇਰੇ ਲਈ ਠੰਡਾ ਲੈ ਕੇ ਆਈ। ਉਸ ਤੋਂ ਬਾਅਦ ਉਹਨੇ ਨੌਕਰਾਣੀ ਨੂੰ ਕਿਹਾ ਕਿ ਤੁਸੀਂ ਆਪਣੇ ਘਰ ਚਲੇ ਜਾਓ, ਮੈਂ ਇਹਨਾਂ ਦੀ ਇੰਟਰਵਿਊ ਲੈਣੀ ਆ। ਉਹ ਕਹਿਣ ਲੱਗੀ, ਠੀਕ ਆ। ਨੌਕਰਾਣੀ ਆਪਣੇ ਘਰ ਚਲੀ ਗਈ। ਮੈਨੂੰ ਉਸ ਘਰ ਵਿੱਚ ਮੈਡਮ ਤੋਂ ਇਲਾਵਾ ਕੋਈ ਨਹੀਂ ਦਿਖ ਰਿਹਾ ਸੀ। ਮੈਡਮ ਮੈਨੂੰ ਕਹਿਣ ਲੱਗੀ ਕਿ ਤੁਸੀਂ ਆਪਣੀ ਲਾਈਫ 'ਚ ਬੜੇ ਪਰੇਸ਼ਾਨ ਹੋ, ਕਿਉਂਕਿ ਤੁਸੀਂ ਮੈਨੂੰ ਕੱਲ੍ਹ ਸਾਰਾ ਕੁਝ ਦੱਸਿਆ ਸੀ। ਮੈਂ ਕਿਹਾ, ਹਾਂਜੀ, ਬਹੁਤ ਪਰੇਸ਼ਾਨ ਆ, ਇਸ ਲਈ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦਾ ਕਿ ਪਲੀਜ਼ ਮੈਨੂੰ ਨੌਕਰੀ ਦੇ ਦਿਓ, ਮੈਨੂੰ ਨੌਕਰੀ ਦੀ ਬੜੀ ਲੋੜ ਆ। ਉਹ ਮੈਡਮ ਮੈਨੂੰ ਕਹਿਣ ਲੱਗੀ ਕਿ ਨੌਕਰੀ ਤਾਂ ਮਿਲ ਜੂਗੀ, ਪਰ ਤੈਨੂੰ ਮੇਰੀ ਵੀ ਕੋਈ ਗੱਲ ਮੰਨਣੀ ਪਊਗੀ, ਮੇਰੀਆਂ ਵੀ ਬਹੁਤ ਸ਼ਰਤਾਂ ਨੇ ਜੋ ਤੈਨੂੰ ਮੰਨਣੀਆਂ ਪੈਣਗੀਆਂ। ਮੈਂ ਕਿਹਾ, ਹਾਂਜੀ ਦੱਸੋ, ਮੈਂ ਤੁਹਾਡੀ ਹਰ ਸ਼ਰਤ ਮੰਨਣ ਨੂੰ ਮਨਜ਼ੂਰ ਆ। ਉਹ ਹੱਸ ਕੇ ਮੈਨੂੰ ਕਹਿਣ ਲੱਗੀ, ਵੇਖ ਲੈ ਕਿਤੇ ਬਾਅਦ ਦੇ ਵਿੱਚ ਮੁੱਕਰ ਨਾ ਜਾਈਂ। ਮੈਂ ਕਿਹਾ, ਨਹੀਂ ਨਹੀਂ, ਮੈਂ ਨਹੀਂ ਮੁੱਕਰਦਾ, ਤੁਸੀਂ ਮੈਨੂੰ ਜਲਦੀ ਆਪਣੀਆਂ ਸ਼ਰਤਾਂ ਦੱਸੋ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਆਪਣੀ ਲਾਈਫ ਵਿੱਚ ਹਰ ਪਾਸਿਓਂ ਸੁਖੀ ਹਾਂ, ਪੈਸੇ ਦੀ ਮੈਨੂੰ ਕੋਈ ਘਾਟ ਨਹੀਂ ਆ, ਮੇਰੇ ਕੋਲ ਹਰ ਚੀਜ਼ ਆ, ਮੇਰੇ ਕੋਲ ਇੰਨਾ ਕੁ ਪੈਸਾ ਆ ਕਿ ਮੈਂ ਹਰ ਚੀਜ਼ ਖਰੀਦ ਸਕਦੀ ਹਾਂ, ਪਰ ਇੱਕ ਕਮੀ ਮੇਰੀ ਲਾਈਫ ਵਿੱਚ ਆ ਜਿਹਦੀ ਮੈਨੂੰ ਜ਼ਰੂਰਤ ਆ। ਮੈਂ ਸੋਚਣ ਲੱਗਾ ਕਿ ਉਹਨੂੰ ਕਿਹੜੀ ਗੱਲ ਦੀ ਕਮੀ ਹੋ ਸਕਦੀ ਆ। ਫਿਰ ਮੈਨੂੰ ਲੱਗਿਆ ਕਿ ਸ਼ਾਇਦ ਉਹਦੇ ਕੋਲ ਚੰਗੀ ਫੈਮਿਲੀ ਨਹੀਂ ਹੋਣੀ, ਪਰ ਜੇ ਫੈਮਿਲੀ ਦੀ ਗੱਲ ਹੁੰਦੀ ਤਾਂ ਫਿਰ ਉਹਨੇ ਮੇਰੇ ਤੋਂ ਕੀ ਕਰਾਉਣਾ ਸੀ। ਬਸ ਇਹ ਗੱਲਾਂ ਸੋਚਦਾ ਸੋਚਦਾ ਮੈਂ ਉਹਦੇ ਕੋਲੋਂ ਪੁੱਛ ਹੀ ਲਿਆ ਕਿ ਮੈਡਮ ਤੁਸੀਂ ਮੈਨੂੰ ਦੱਸੋ ਮੈਂ ਤੁਹਾਡੀ ਕਿਸ ਤਰ੍ਹਾਂ ਮਦਦ ਕਰ ਸਕਦਾ।
ਮੈਂ ਤੁਹਾਡੀ ਹਰ ਤਰ੍ਹਾਂ ਮਦਦ ਕਰਨ ਲਈ ਤਿਆਰ ਹਾਂ। ਪਰ ਜੋ ਗੱਲ ਉਹਨੇ ਮੈਨੂੰ ਕਹੀ, ਉਹ ਤਾਂ ਮੈਂ ਕਦੇ ਸੋਚੀ ਵੀ ਨਹੀਂ ਸੀ। ਮੈਂ ਤਾਂ ਆਪਣੇ ਆਪ ਨੂੰ ਉਹਦੇ ਕਾਬਿਲ ਵੀ ਨਹੀਂ ਸਮਝਦਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਥੋੜ੍ਹਾ ਨੇੜੇ ਹੋ ਕੇ ਗੱਲ ਸੁਣ। ਜਦੋਂ ਮੈਂ ਥੋੜ੍ਹਾ ਨੇੜੇ ਹੋਇਆ ਤਾਂ ਉਹ ਮੇਰੇ ਨਾਲ ਚਿੰਬੜ ਗਈ। ਉਹਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ ਤੇ ਮੈਨੂੰ ਕਹਿਣ ਲੱਗੀ ਕਿ ਬਸ ਆਹ ਚੀਜ਼ ਦੀ ਮੈਨੂੰ ਕਮੀ ਆ। ਮੈਨੂੰ ਉਹਦੀ ਗੱਲ ਸੁਣ ਕੇ ਹੈਰਾਨੀ ਜਿਹੀ ਹੋਈ। ਜਦੋਂ ਉਹਨੇ ਮੈਨੂੰ ਆਪਣੇ ਗਲੇ ਨਾਲ ਲਾਇਆ ਤਾਂ ਮੇਰੇ ਸੀਨੇ ਨਾਲ ਲੱਗ ਕੇ ਖੜ੍ਹੀ ਸੀ, ਤਾਂ ਮੈਂ ਹੈਰਾਨ ਜਿਹਾ ਹੋ ਗਿਆ ਤੇ ਮੇਰੇ ਦਿਲ ਦੀ ਧੜਕਣ ਵੀ ਤੇਜ਼ ਹੋ ਗਈ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਇਹ ਸਭ ਸੱਚ ਆ ਜਾਂ ਫਿਰ ਮੈਂ ਸੁਪਨਾ ਵੇਖ ਰਿਹਾ, ਪਰ ਜਿਸ ਤਰ੍ਹਾਂ ਉਹਨੇ ਮੈਨੂੰ ਉੱਠ ਕੇ ਫੜਿਆ ਸੀ, ਇਹ ਹਕੀਕਤ ਸੀ। ਫਿਰ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਮੈਡਮ ਨੂੰ ਕੀ ਕਹਾਂ। ਉਹ ਹੌਲੀ-ਹੌਲੀ ਮੈਨੂੰ ਆਪਣੇ ਬੈੱਡਰੂਮ 'ਚ ਲੈ ਗਈ ਤੇ ਉੱਥੇ ਉਹਨੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ ਤੇ ਆਪਣੀ ਉਤਾਰਨ ਲੱਗੀ। ਨੀਚੇ ਉਹਨੇ ਸ਼ਾਰਟ ਪਾਇਆ ਹੋਇਆ ਸੀ। ਮੈਂ ਉਹਨੂੰ ਵੇਖ ਕੇ ਹੈਰਾਨ ਰਹਿ ਗਿਆ। ਮੈਂ ਤਾਂ ਬਸ ਉਹਦੀਆਂ ਗੱਲਾਂ ਸੁਣ ਕੇ ਤੇ ਵੇਖ ਕੇ ਹੈਂਗ ਜਿਹਾ ਹੋ ਗਿਆ। ਮੈਨੂੰ ਨਹੀਂ ਸਮਝ ਲੱਗ ਰਿਹਾ ਸੀ ਕਿ ਮੈਂ ਕੀ ਕਰਨਾ, ਕੀ ਨਹੀਂ ਕਰਨਾ। ਪਰ ਜਿਸ ਤਰ੍ਹਾਂ ਉਹ ਮੇਰੇ ਨਾਲ ਕਰ ਰਹੀ ਸੀ, ਮੈਨੂੰ ਉਹਨਾਂ ਗੱਲਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਉਹਨੇ ਫਿਰ ਮੈਨੂੰ ਆਪਣੇ ਸੀਨੇ ਨਾਲ ਲਾਇਆ। ਹੁਣ ਮੈਨੂੰ ਵੀ ਕੁਝ ਕੁਝ ਹੋਣ ਲੱਗ ਗਿਆ ਸੀ, ਕਿਉਂਕਿ ਉਹਦਾ ਗੋਰਾ ਚਿੱਟਾ ਰੰਗ ਦੇਖ ਕੇ ਮੇਰੇ ਕੋਲੋਂ ਰਿਹਾ ਨਹੀਂ ਜਾ ਰਿਹਾ ਸੀ। ਮੇਰਾ ਵੀ ਦਿਲ ਕਰਦਾ ਸੀ ਕਿ ਬਸ ਉਹਨੂੰ ਚਿੰਬੜ ਜਾਵਾਂ। ਉਹਨੇ ਮੈਨੂੰ ਆਪਣੇ ਨਾਲ ਬੈੱਡ 'ਤੇ ਪਾ ਲਿਆ ਤੇ ਮੈਨੂੰ ਕਹਿਣ ਲੱਗੀ, ਮੇਰਾ ਘਰ ਵਾਲਾ ਹੈਗਾ ਆ, ਪਰ ਉਹ ਮੈਨੂੰ ਖੁਸ਼ ਨਹੀਂ ਕਰ ਪਾਉਂਦਾ। ਤੇਰੀ ਸਿਲੈਕਸ਼ਨ ਹੋ ਜਾਊਗੀ ਜੇ ਤੂੰ ਮੈਨੂੰ ਖੁਸ਼ ਕਰ ਦੇਵੇਂਗਾ। ਮੈਨੂੰ ਇਸ ਚੀਜ਼ ਦੀ ਬੜੀ ਕਮੀ ਹੈ। ਮੈਂ ਤਾਂ ਇਹ ਸੁਣ ਕੇ ਹੈਰਾਨ ਰਹਿ ਗਿਆ। ਮੈਂ ਆਪਣੇ ਆਪ ਨੂੰ ਉਹਦੇ ਨਾਲੋਂ ਬੜਾ ਛੋਟਾ ਮਹਿਸੂਸ ਕਰ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਇੱਕ ਗਰੀਬ ਘਰ ਦਾ ਮੁੰਡਾ ਹਾਂ ਤੇ ਤੁਸੀਂ ਇੰਨੇ ਵੱਡੇ ਘਰ ਦੇ ਮਾਲਕ ਹੋ, ਇਹ ਸਭ ਮੈਨੂੰ ਸ਼ੋਭਾ ਨਹੀਂ ਦਿੰਦਾ। ਉਹਨੇ ਮੈਨੂੰ ਮੇਰੇ ਕਾਲਰ ਤੋਂ ਫੜ ਲਿਆ ਤੇ ਕਹਿਣ ਲੱਗੀ, ਜਿੰਨਾ ਤੈਨੂੰ ਕਿਹਾ ਬਸ ਓਨਾ ਕਰ, ਅੱਗੇ ਜ਼ਿਆਦਾ ਸਵਾਲ ਜਵਾਬ ਨਾ ਕਰ। ਤੂੰ ਦੱਸ ਤੂੰ ਸਿਲੈਕਟ ਹੋਣਾ ਕਿ ਨਹੀਂ? ਮੈਂ ਕਿਹਾ ਹਾਂਜੀ ਹੋਣਾ। ਤਾਂ ਉਹ ਕਹਿਣ ਲੱਗੀ, ਬਸ ਜਿਸ ਤਰ੍ਹਾਂ ਮੈਂ ਕਹਿੰਦੀ ਹਾਂ ਉਸ ਤਰ੍ਹਾਂ ਕਰਦਾ ਜਾ, ਪੈਸੇ ਦੀ ਫਿਕਰ ਨਾ ਕਰੀਂ, ਪੈਸਾ ਮੈਂ ਤੈਨੂੰ ਜਿੰਨਾ ਕਹੇਂਗਾ ਓਨਾ ਦੇ ਦੂੰਗੀ। ਮੈਂ ਤੈਨੂੰ ਪੈਸਾ ਦਿੰਦੀ ਰਹੂੰਗੀ ਤੇ ਤੂੰ ਮੇਰੀ ਇਹ ਕਮੀ ਪੂਰੀ ਕਰ ਦੇ। ਹੁਣ ਮੇਰੇ ਕੋਲੋਂ ਵੀ ਉਹਦਾ ਪਾਇਆ ਵੇਖ ਕੇ ਰਿਹਾ ਨਹੀਂ ਜਾ ਰਿਹਾ ਸੀ। ਮੈਂ ਉਹਨੂੰ ਫੜ ਕੇ ਬੈੱਡ 'ਤੇ ਸੁੱਟ ਲਿਆ ਤੇ ਮੈਂ ਉਹਦੇ ਵਾਲਾਂ ਨੂੰ ਟੱਚ ਕਰਨ ਲੱਗਾ। ਮੈਂ ਉਹਨੂੰ ਕਿਹਾ, ਤੁਸੀਂ ਫਿਕਰ ਨਾ ਕਰੋ, ਮੈਂ ਤਿਆਰ ਹਾਂ। ਮੈਂ ਸਮਝ ਗਿਆ ਤੁਸੀਂ ਕੀ ਚਾਹੁੰਦੇ ਹੋ, ਮੈਂ ਤੁਹਾਨੂੰ ਪੂਰਾ ਖੁਸ਼ ਕਰ ਦਿਆ ਕਰੂੰਗਾ, ਤੁਸੀਂ ਆਪਣਾ ਪੈਸੇ ਵੱਲ ਧਿਆਨ ਰੱਖਿਓ। ਤਾਂ ਉਹ ਕਹਿਣ ਲੱਗੀ, ਉਹ ਮੇਰੀ ਗਰੰਟੀ ਹੈ, ਮੈਂ ਤੈਨੂੰ ਪੈਸੇ ਵੱਲੋਂ ਖੁਸ਼ ਕਰ ਦੂੰਗੀ, ਤੂੰ ਮੈਨੂੰ ਇੱਧਰੋਂ ਖੁਸ਼ ਕਰ ਦੇਈਂ। ਮੈਂ ਕਿਹਾ ਠੀਕ ਆ। ਉਹ ਕਹਿਣ ਲੱਗੀ, ਫਿਰ ਇਹ ਕੰਮ ਅੱਜ ਤੋਂ ਹੀ ਸ਼ੁਰੂ ਕਰਦੇ, ਵੇਖਦੇ ਹਾਂ ਤੇਰੇ ਵਿੱਚ ਕਿੰਨਾ ਦਮ ਆ। ਮੈਂ ਕਿਹਾ ਦਮ ਤਾਂ ਮੇਰੇ ਵਿੱਚ ਬਥੇਰਾ ਆ। ਹੁਣ ਮੈਂ ਵੀ ਆਪਣੇ ਸਾਰੇ ਦਿੱਤੇ ਤੇ ਮੈਂ ਉਹਨੂੰ ਆਪਣੇ ਨਾਲ ਘੁੱਟ ਕੇ ਫੜ ਲਿਆ। ਜਦੋਂ ਮੈਂ ਉਹਦੇ ਪੋਲੇ ਪੋਲੇ ਤੇ ਹੱਥ ਲਾ ਰਿਹਾ ਸੀ ਤਾਂ ਉਹ ਮਸਤ ਹੋ ਰਹੀ ਸੀ। ਮੈਂ ਉਹਨੂੰ ਕਿਹਾ ਵੀ ਤੂੰ ਤਾਂ ਬੜੀ ਕੂਲੀ ਕੂਲੀ ਆ। ਉਹ ਮੈਨੂੰ ਕਹਿਣ ਲੱਗੀ, ਜੋਸ਼ ਤਾਂ ਤੇਰੇ ਵਿੱਚ ਵੀ ਬਥੇਰਾ ਲੱਗਦਾ। ਹੁਣ ਅਸੀਂ ਦੋਵੇਂ ਬੇਕਾਬੂ ਹੋ ਚੁੱਕੇ ਸੀ। ਅਸੀਂ ਇੱਕ ਦੂਜੇ ਨਾਲ ਪਿਆਰ ਕਰਨ ਲੱਗੇ। ਉਹਦਾ ਬੈੱਡਰੂਮ ਬੜਾ ਸੋਹਣਾ ਸੀ, ਪੋਲੇ ਪੋਲੇ ਗੱਦੇ ਸੀ ਤੇ ਉੱਪਰੋਂ ਇੰਨੀ ਸੋਹਣੀ ਮੈਨੂੰ ਨਾਰ ਮਿਲ ਗਈ। ਮੇਰੇ ਲਈ ਇਸ ਤੋਂ ਵੱਧ ਹੋਰ ਕੀ ਹੋ ਸਕਦਾ ਸੀ? ਸੋਚਿਆ ਵੀ ਨਹੀਂ ਸੀ ਜੋ ਮੈਨੂੰ ਮਿਲ ਰਿਹਾ ਸੀ। ਫ੍ਰੀ ਵਿੱਚ ਇੱਕ ਜਨਾਨੀ ਮਿਲ ਗਈ ਸੀ ਤੇ ਉਹ ਵੀ ਇੰਨੀ ਜ਼ਿਆਦਾ ਹੌਟ ਸੀ ਕਿ ਮੇਰੇ ਕੋਲੋਂ ਰਿਹਾ ਨਹੀਂ ਜਾ ਰਿਹਾ ਸੀ। ਬਸ ਮੈਂ ਤਾਂ ਉਹਨੂੰ ਹੌਲੀ ਹੌਲੀ ਇੰਨਾ ਕੁ ਜ਼ਿਆਦਾ ਪਿਆਰ ਕੀਤਾ ਕਿ ਉਹ ਮੇਰੇ ਕੋਲੋਂ ਖੁਸ਼ ਹੁੰਦੀ ਜਾ ਰਹੀ ਸੀ। ਕਹਿੰਦੀ ਸੀ ਕਿ ਮੈਨੂੰ ਤੇਰੇ ਤੋਂ ਜਿੰਨੀ ਉਮੀਦ ਸੀ, ਤੂੰ ਉਸ ਤੋਂ ਵੀ ਜ਼ਿਆਦਾ ਮੈਨੂੰ ਪਿਆਰ ਕੀਤਾ।
ਮੈਂ ਕਿਹਾ, ਤੁਸੀਂ ਫਿਕਰ ਨਾ ਕਰੋ, ਖੁਸ਼ ਮੈਂ ਤੁਹਾਨੂੰ ਕਰਦਾ ਰਹੂੰਗਾ, ਬਸ ਤੁਸੀਂ ਆਪਣੀ ਗੱਲ ਤੋਂ ਨਾ ਮੁੱਕਰਿਓ। ਮੈਨੂੰ ਕਹਿਣ ਲੱਗੀ, ਹੁਣ ਪੈਸੇ ਦੀ ਗੱਲ ਨਾ ਕਰ, ਹੁਣ ਜੋ ਕਰ ਰਿਹਾ ਬਸ ਉਹਦੇ ਵੱਲ ਧਿਆਨ ਦੇ। ਮੈਂ ਉਹਨੂੰ ਪਿਆਰ ਕਰੀ ਜਾ ਰਿਹਾ ਸੀ ਤੇ ਉਹ ਨਜ਼ਾਰੇ ਲੈ ਰਹੀ ਸੀ। ਉਹ ਮੈਨੂੰ ਵਾਰ-ਵਾਰ ਕਹਿ ਰਹੀ ਸੀ ਕਿ ਤੂੰ ਮੈਨੂੰ ਬੜਾ ਖੁਸ਼ ਕਰ ਰਿਹਾ, ਮੈਂ ਤੇਰੇ ਕੋਲੋਂ ਪੂਰੀ ਸੈਟਿਸਫਾਈ ਹਾਂ। ਮੈਂ ਆਪਣੀ ਸਾਰੀ ਜਵਾਨੀ ਦਾ ਜੋਸ਼ ਦਿਖਾ ਦਿੱਤਾ। ਉਹ ਮੇਰੇ ਨਾਲੋਂ ਉਮਰ ਵਿੱਚ ਕਾਫੀ ਵੱਡੀ ਸੀ, ਮਤਲਬ ਸਾਡਾ ਦੋਵਾਂ ਦਾ ਪੰਜ ਸੱਤ ਸਾਲ ਦਾ ਫਰਕ ਹੋਣਾ ਆ ਤੇ ਮੈਂ ਅਜੇ ਨੌਜਵਾਨ ਸੀ। ਉਹ ਤਾਂ ਬਸ ਇਹੋ ਜਿਹੇ ਨੌਜਵਾਨ ਭਾਲਦੀ ਸੀ, ਇਸ ਕਰਕੇ ਮੇਰੇ ਨਾਲ ਉਹਨੇ ਗੱਲ ਸ਼ੇਅਰ ਕੀਤੀ ਸੀ। ਉਹ ਮੈਨੂੰ ਕਹਿਣ ਲੱਗੀ, ਇੱਕ ਗੱਲ ਹੋਰ ਕਿ ਬਾਹਰ ਕਿਸੇ ਕੋਲ ਇਹ ਗੱਲ ਬਿਲਕੁਲ ਨਹੀਂ ਕਰਨੀ। ਮੈਂ ਕਿਹਾ, ਮੈਂ ਪਾਗਲ ਹਾਂ ਜੋ ਬਾਹਰ ਗੱਲ ਕਰੂੰਗਾ, ਤੁਸੀਂ ਫਿਕਰ ਨਾ ਕਰੋ। ਫਿਰ ਉਹ ਮੈਨੂੰ ਕਹਿਣ ਲੱਗੀ ਕਿ ਇੱਕ ਗੱਲ ਦੱਸ, ਤੂੰ ਕੁਆਰਾ ਜਾਂ ਵਿਆਹਿਆ ਹੋਇਆ? ਮੈਂ ਕਿਹਾ, ਮੈਂ ਤਾਂ ਅਜੇ ਕੁਆਰਾ ਆ। ਉਹ ਕਹਿਣ ਲੱਗੀ, ਕੁਆਰਿਆਂ ਵਿੱਚ ਜ਼ਿਆਦਾ ਜੋਸ਼ ਹੁੰਦਾ, ਤਾਂ ਹੀ ਮੈਂ ਤੈਨੂੰ ਇਸ ਕੰਮ ਲਈ ਸਿਲੈਕਟ ਕੀਤਾ ਆ। ਕਾਫੀ ਟਾਈਮ ਇਹ ਸਭ ਹੋਣ ਤੋਂ ਬਾਅਦ ਮੈਂ ਉਹਨੂੰ ਕਿਹਾ ਕਿ ਤੁਹਾਡੇ ਪਤੀ ਕੀ ਕੰਮ ਕਰਦੇ ਨੇ, ਉਹ ਆਉਣ ਵਾਲੇ ਹੋਣਗੇ? ਉਹ ਮੈਨੂੰ ਕਹਿਣ ਲੱਗੀ, ਉਹਦੀ ਫਿਕਰ ਨਾ ਕਰ, ਇੱਥੇ ਕਿਸੇ ਨੇ ਨਹੀਂ ਆਉਣਾ। ਮੇਰਾ ਘਰ ਵਾਲਾ ਕਿਸੇ ਕੰਮ ਦੇ ਸਿਲਸਿਲੇ 'ਚ ਵਿਦੇਸ਼ ਗਿਆ ਹੋਇਆ ਤੇ ਮੇਰੇ ਬੱਚੇ ਸਕੂਲ ਗਏ ਹੋਏ, ਇਸ ਕਰਕੇ ਤੈਨੂੰ ਡਰਨ ਦੀ ਲੋੜ ਨਹੀਂ। ਇਸ ਘਰ ਵਿੱਚ ਮੇਰੇ ਤੋਂ ਇਲਾਵਾ ਹੋਰ ਕੋਈ ਨਹੀਂ ਰਹਿੰਦਾ। ਮੈਂ ਖੁਸ਼ ਹੋ ਗਿਆ। ਮੈਂ ਕਿਹਾ, ਫਿਰ ਤਾਂ ਮੈਨੂੰ ਡਬਲ ਨਜ਼ਾਰੇ ਬਣ ਸਕਦੇ ਆ। ਮੈਂ ਉਹਨੂੰ ਕਿਹਾ ਕਿ ਇੱਕ ਦਿਨ ਮੈਂ ਤੁਹਾਡੇ ਕੋਲ ਰਾਤ ਨੂੰ ਆਊਂਗਾ, ਵੇਖਿਓ ਰਾਤ ਨੂੰ ਤੁਹਾਨੂੰ ਕਰਕੇ ਪੂਰਾ ਖੁਸ਼ ਕਰਕੇ ਜਾਊਂਗਾ। ਉਹ ਮੈਨੂੰ ਕਹਿਣ ਲੱਗੀ, ਫਿਰ ਕਦੋਂ ਕਿਉਂ ਆਉਣਾ, ਅੱਜ ਹੀ ਰਹਿ ਲਾ। ਮੈਂ ਹੱਸਣ ਲੱਗਾ। ਮੈਂ ਉਹਨੂੰ ਕਿਹਾ ਕਿ ਮੈਡਮ, ਇੰਨਾ ਲਾਲਚ ਵੀ ਚੰਗਾ ਨਹੀਂ ਹੁੰਦਾ, ਥੋੜ੍ਹਾ ਜਿਹਾ ਵਿਛੋੜਾ ਪੈਣ ਤੋਂ ਬਾਅਦ ਫਿਰ ਗੱਲ ਕੁਝ ਹੋਰ ਹੋ ਜਾਂਦੀ ਆ, ਨਾਲੇ ਤੁਸੀਂ ਰੈਸਟ ਕਰ ਲਵੋ। ਉਹ ਕਹਿਣ ਲੱਗੀ, ਠੀਕ ਆ, ਫਿਰ ਤੂੰ ਚਲਾ ਜਾ। ਮੈਂ ਆਪਣੇ ਘਰ ਵਾਪਸ ਆ ਰਿਹਾ ਸੀ। ਪਹਿਲੇ ਦਿਨ ਹੀ ਉਹਨੇ ਮੈਨੂੰ ਪੰਜ ਹਜ਼ਾਰ ਰੁਪਏ ਦੇ ਦਿੱਤੇ। ਜਦੋਂ ਮੈਂ ਘਰੇ ਆ ਰਿਹਾ ਸੀ, ਮੈਂ ਵਾਰ-ਵਾਰ ਆਪਣੇ ਪੈਸਿਆਂ ਬਾਰੇ ਸੋਚ ਰਿਹਾ ਸੀ, ਕਿਉਂਕਿ ਮੇਰੀ ਮੰਮੀ ਦਵਾਈ ਵੱਲੋਂ ਬੈਠੀ ਸੀ। ਮੈਂ ਆਪਣੀ ਮੰਮੀ ਨੂੰ ਕਿਹਾ ਕਿ ਤੁਸੀਂ ਦਵਾਈ ਲੈ ਕੇ ਆਓ। ਉਹ ਵੀ ਕਹਿਣ ਲੱਗੀ, ਦਵਾਈ ਨੂੰ ਪੈਸੇ ਤੇਰੇ ਕੋਲ ਕਿੱਥੋਂ ਆਏ? ਮੈਂ ਮੰਮੀ ਨੂੰ ਕਿਹਾ ਕਿ ਮੰਮੀ, ਤੁਸੀਂ ਆਪਣੀ ਦਵਾਈ ਲੈ ਕੇ ਆਓ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਕਿ ਮੈਂ ਸਿਲੈਕਟ ਹੋ ਚੁੱਕਿਆ। ਇਹ ਗੱਲ ਸੁਣ ਕੇ ਸਾਰੇ ਘਰ ਦੇ ਮੈਨੂੰ ਘੁੱਟ-ਘੁੱਟ ਕੇ ਜੱਫੀਆਂ ਪਾਉਣ ਲੱਗੇ। ਮੇਰੀ ਭੈਣ ਕਹਿਣ ਲੱਗੀ, ਇਹ ਤਾਂ ਬਹੁਤ ਵਧੀਆ ਹੋ ਗਿਆ। ਮੈਂ ਕਿਹਾ, ਹਾਂ, ਬਹੁਤ ਵਧੀਆ ਹੋ ਗਿਆ। ਮੈਨੂੰ ਉਹ ਬਹੁਤ ਪੈਸੇ ਦਿੰਦੀ ਸੀ, ਮੈਂ ਉਹਦੀ ਲੋੜ ਪੂਰੀ ਕਰਦਾ ਸੀ ਤੇ ਉਹ ਮੇਰੀਆਂ ਲੋੜਾਂ ਪੂਰੀਆਂ ਕਰਦੀ ਸੀ। ਜਿਹੜੀ ਚੀਜ਼ ਮੈਂ ਉਹਦੇ ਕੋਲੋਂ ਮੰਗ ਲੈਂਦਾ ਸੀ, ਉਹ ਮੈਨੂੰ ਹਾਜ਼ਰ ਕਰ ਦਿੰਦੀ ਸੀ। ਮੇਰੇ ਘਰ ਦੇ ਵੀ ਇਸ ਗੱਲ 'ਤੇ ਹੈਰਾਨ ਸੀ ਕਿ ਤੇਰੀ ਤਾਂ ਤਨਖਾਹ ਹੀ ਬਹੁਤ ਜ਼ਿਆਦਾ। ਮੇਰੇ ਘਰ ਦੇ ਕਹਿੰਦੇ ਸੀ ਕਿ ਪ੍ਰਾਈਵੇਟ ਨੌਕਰੀ ਵਿੱਚ ਵੀ ਇੰਨੀ ਤਨਖਾਹ ਮਿਲ ਜਾਂਦੀ ਆ। ਮੈਂ ਕਿਹਾ, ਹਾਂ, ਜੇ ਕੰਮ ਚੰਗਾ ਕਰਾਂਗੇ ਤਾਂ ਸਾਨੂੰ ਵਧੀਆ ਤਨਖਾਹ ਮਿਲ ਜਾਂਦੀ ਆ। ਸਾਡਾ ਇਹੀ ਕੰਮ ਵੱਧਦਾ ਗਿਆ ਤੇ ਮੈਨੂੰ ਵੀ ਉਹਦੀ ਆਦਤ ਜਿਹੀ ਬਣ ਗਈ ਸੀ। ਮੈਂ ਘਰ ਆ ਕੇ ਉਹਦੇ ਨਾਲ ਫੋਨ 'ਤੇ ਗੱਲਾਂ ਵੀ ਮਾਰਦਾ ਰਹਿੰਦਾ ਸੀ। ਉਹ ਗੱਲਾਂ ਵੀ ਬੜੀਆਂ ਹੋਰ ਤਰ੍ਹਾਂ ਦੀਆਂ ਕਰਦੀ ਸੀ, ਬੜੀ ਰੋਮਾਂਟਿਕ ਕਿਸਮ ਦੀ ਜਨਾਨੀ ਸੀ। ਮੈਨੂੰ ਪੈਸੇ ਦਾ ਬੜਾ ਲਾਲਚ ਪੈ ਗਿਆ ਸੀ। ਮੈਨੂੰ ਜਿੱਥੇ ਵੀ ਉਹ ਬੁਲਾਉਂਦੀ ਸੀ, ਮੈਂ ਉੱਥੇ ਹੀ ਉਹਦੇ ਕੋਲ ਪਹੁੰਚ ਜਾਂਦਾ ਸੀ, ਕਿਉਂਕਿ ਮੈਨੂੰ ਤਾਂ ਬਸ ਪੈਸਾ ਚਾਹੀਦਾ ਸੀ। ਉਹਦੇ ਕੋਲ ਬਥੇਰਾ ਪੈਸਾ ਸੀ, ਉਹਦੇ ਕੋਲ ਸਭ ਕੁਝ ਸੀ, ਪਰ ਉਹਨੂੰ ਇਹ ਚੀਜ਼ ਦੀ ਕਮੀ ਸੀ। ਉਹ ਮੈਨੂੰ ਕਹਿੰਦੀ ਕਿ ਇਹ ਸਭ ਮੈਂ ਹਰ ਇੱਕ ਨਾਲ ਨਹੀਂ ਕਰ ਸਕਦੀ। ਤੇਰੇ ਵਰਗਾ ਜਵਾਨ ਮੁੰਡਾ ਵੇਖ ਕੇ ਮੇਰਾ ਮਨ ਪਿਘਲ ਆਇਆ ਤੇ ਮੈਂ ਸੋਚਿਆ ਕਿ ਤੇਰੇ ਨਾਲ ਮੇਰਾ ਵਧੀਆ ਟਾਈਮ ਲੰਘੂਗਾ। ਸਾਡਾ ਦੋਵਾਂ ਦਾ ਇੱਕ ਦੂਜੇ ਨਾਲ ਬਹੁਤ ਵਧੀਆ ਟਾਈਮ ਲੰਘ ਰਿਹਾ ਸੀ। ਇੱਕ ਦਿਨ ਮੈਨੂੰ ਉਹਨੇ ਫੋਨ ਕੀਤਾ ਕਿ ਆਪਾਂ ਦੋਵੇਂ ਘੁੰਮਣ ਚੱਲਦੇ ਹਾਂ।
ਮੈਂ ਕਿਹਾ ਘੁੰਮਣ ਕਿੱਥੇ ਜਾਣਾ? ਉਹ ਕਹਿਣ ਲੱਗੀ ਕਿ ਆਪਾਂ ਸ਼ਿਮਲੇ ਵੱਲ ਚੱਲਦੇ ਹਾਂ, ਉੱਥੇ ਖੂਬ ਨਜ਼ਾਰੇ ਲਵਾਂਗੇ। ਮੈਨੂੰ ਵੀ ਚਾਅ ਜਿਹਾ ਚੜ੍ਹ ਗਿਆ। ਮੈਂ ਤਾਂ ਕਦੇ ਸ਼ਿਮਲਾ ਵੇਖਿਆ ਵੀ ਨਹੀਂ ਸੀ। ਮੈਂ ਉਹਨੂੰ ਕਿਹਾ ਕਿ ਖਰਚਾ? ਉਹ ਕਹਿਣ ਲੱਗੀ ਖਰਚੇ ਦੀ ਫਿਕਰ ਨਾ ਕਰ, ਖਰਚਾ ਮੈਂ ਆਪੇ ਕਰੂੰਗੀ, ਬਸ ਤੂੰ ਕੱਲ੍ਹ ਨੂੰ ਆਪਣੇ ਕੱਪੜੇ ਪੈਕ ਕਰਕੇ ਆ ਜਾਵੀਂ। ਮੈਂ ਆਪਣੇ ਘਰ ਕਹਿ ਦਿੱਤਾ ਕਿ ਮੈਂ ਸ਼ਿਮਲੇ ਕਿਸੇ ਕੰਮ ਕਰਕੇ ਆਪਣੇ ਬੌਸ ਨਾਲ ਜਾਣਾ ਆ। ਮੈਂ ਤਾਂ ਘਰਦਿਆਂ ਨੂੰ ਇਹ ਵੀ ਨਹੀਂ ਦੱਸਿਆ ਸੀ ਕਿ ਮੇਰੀ ਬੌਸ ਇੱਕ ਜਨਾਨੀ ਆ। ਘਰ ਦੇ ਕਹਿਣ ਲੱਗੇ ਲੈ ਤੂੰ ਤਾਂ ਸ਼ਿਮਲੇ ਚਲਾ ਜਾਏਂਗਾ, ਵਧੀਆ ਤੂੰ ਤਾਂ ਘੁੰਮ ਫਿਰ ਲਵੇਂਗਾ ਇਸ ਬਹਾਨੇ। ਮੈਂ ਕਿਹਾ ਇਹ ਤਾਂ ਹੈ। ਅਗਲੇ ਦਿਨ ਅਸੀਂ ਦੋਵੇਂ ਜਣੇ ਨਿਕਲ ਗਏ। ਗੱਡੀ ਵਿੱਚ ਅਸੀਂ ਦੋਵੇਂ ਸੀ। ਬੜਾ ਨਜ਼ਾਰਾ ਆ ਰਿਹਾ ਸੀ। ਜਿੱਥੇ ਦਿਲ ਕਰਦਾ ਸੀ ਰੁਕ ਜਾਂਦੇ, ਜਿੱਥੇ ਦਿਲ ਕਰਦਾ ਸੀ ਖਾ ਪੀ ਲੈਂਦੇ ਸੀ। ਖੁੱਲ੍ਹਾ ਖਾਣ ਪੀਣ ਸੀ ਤੇ ਖੁੱਲ੍ਹਾ ਪੈਸਾ ਸੀ। ਉਹਨੇ ਮੇਰੀ ਜੇਬ ਵਿੱਚ ਦਸ ਹਜ਼ਾਰ ਰੁਪਇਆ ਪਾ ਦਿੱਤਾ। ਉਹ ਮੈਨੂੰ ਕਹਿਣ ਲੱਗੀ ਕਿ ਕਿਸੇ ਨੂੰ ਇਹ ਨਾ ਪਤਾ ਲੱਗੇ ਕਿ ਆਪਾਂ ਦੋਵੇਂ ਹਸਬੈਂਡ ਵਾਈਫ ਨਹੀਂ ਆ, ਕਿਉਂਕਿ ਇੱਥੇ ਚੁਗਲੀਆਂ ਕਰਨ ਵਾਲੇ ਬਥੇਰੇ ਹੁੰਦੇ ਆ ਤੇ ਲੋਕ ਇੱਥੇ ਵੀਡੀਓ ਬਣਾ ਲੈਂਦੇ ਆ। ਬਸ ਸਭ ਨੂੰ ਇਹ ਲੱਗੇ ਕਿ ਤੂੰ ਮੇਰਾ ਹਸਬੈਂਡ ਆ। ਇਸ ਤਰੀਕੇ ਨਾਲ ਆਪਾਂ ਜਾਣਾ, ਜਿੱਥੇ ਵੀ ਪੈਸੇ ਦੇਣੇ ਤੂੰ ਹੀ ਦੇਣੇ ਆ। ਮੈਂ ਉਹਨੂੰ ਕਿਹਾ ਫਿਰ ਦਸ ਹਜ਼ਾਰ ਨਾਲ ਕੀ ਬਣਨਾ, ਘੱਟੋ ਘੱਟ ਵੀਹ ਤੀਹ ਹਜ਼ਾਰ ਮੇਰੀ ਜੇਬ ਵਿੱਚ ਪਾਓ। ਉਹ ਕਹਿਣ ਲੱਗੀ ਤੇਰੇ ਨਾਲੋਂ ਵੀਹ ਹਜ਼ਾਰ ਨਹੀਂ ਪਿਆਰਾ, ਕੋਈ ਗੱਲ ਨਹੀਂ, ਪਹਿਲਾਂ ਇੰਨੇ ਕੁ ਖਰਚ ਲਾ ਫਿਰ ਹੋਰ ਦੇ ਦੂੰਗੀ। ਉਹ ਮੈਨੂੰ ਕਹਿਣ ਲੱਗੀ ਤੂੰ ਵੀ ਪੈਸੇ ਦਾ ਬੜਾ ਲਾਲਚੀ ਆ। ਮੈਂ ਕਿਹਾ ਕੀ ਕਰੀਏ, ਪੈਸੇ ਬਿਨਾਂ ਜ਼ਿੰਦਗੀ ਨਹੀਂ ਚੱਲਦੀ। ਅਸੀਂ ਦੋਵੇਂ ਜਣਿਆਂ ਨੇ ਸ਼ਿਮਲੇ ਵਿੱਚ ਜਾ ਕੇ ਹੋਟਲ ਵਿੱਚ ਰੂਮ ਬੁੱਕ ਕਰਾ ਲਿਆ। ਮੈਂ ਉਹਨੂੰ ਕਿਹਾ ਕਿ ਚੱਲ ਘੁੰਮਣ ਚੱਲਦੇ ਹਾਂ। ਉਸ ਦਿਨ ਸਾਨੂੰ ਰਾਤ ਹੋ ਗਈ ਸੀ। ਉੱਥੇ ਪਹੁੰਚਦੇ ਪਹੁੰਚਦੇ ਉਹ ਕਹਿਣ ਲੱਗੀ ਕਿ ਅੱਜ ਨਹੀਂ, ਅੱਜ ਰੈਸਟ ਕਰਦੇ ਹਾਂ, ਕੱਲ੍ਹ ਨੂੰ ਘੁੰਮਾਂਗੇ, ਮੈਂ ਬੜਾ ਥੱਕ ਗਈ ਹਾਂ। ਮੈਂ ਉਹਨੂੰ ਕਿਹਾ ਕਿ ਥਕਾਵਟ ਤੇਰੀ ਮੈਂ ਲਾਹ ਦਿੰਦਾ ਆ। ਉਹ ਕਹਿਣ ਲੱਗੀ ਨਹੀਂ, ਅੱਜ ਕਿਸੇ ਚੀਜ਼ ਦਾ ਵੀ ਮੂਡ ਨਹੀਂ, ਅੱਜ ਬਸ ਸੌਣ ਦਾ ਮੂਡ ਆ। ਮੈਂ ਤਾਂ ਇਸ ਗੱਲ ਤੋਂ ਹੈਰਾਨ ਸੀ ਕਿ ਉਹਦੇ ਘਰ ਵਾਲੇ ਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਕਿ ਉਹ ਕਿੱਥੇ ਘੁੰਮਦੀ ਆ। ਬਸ ਉਹਨੂੰ ਖੁੱਲ੍ਹੇ ਪੈਸੇ ਦੇ ਦਿੰਦਾ ਸੀ। ਉਹਨੂੰ ਕਹਿ ਦਿੰਦਾ ਸੀ ਕਿ ਆਪਣੇ ਡਰਾਈਵਰ ਨੂੰ ਲੈ ਕੇ ਚਲੀ ਜਾ। ਉਹਨੇ ਡਰਾਈਵਰ ਨੂੰ ਤਾਂ ਕੀ ਲੈ ਕੇ ਜਾਣਾ ਸੀ, ਉਹ ਮੈਨੂੰ ਨਾਲ ਲੈ ਕੇ ਚਲੀ ਗਈ ਸੀ। ਉਹਦੇ ਘਰ ਵਾਲੇ ਨੇ ਬਸ ਇੰਨਾ ਕੁ ਪੁੱਛਿਆ ਸੀ ਕਿ ਪਹੁੰਚ ਗਏ, ਬਸ ਉਸ ਤੋਂ ਇਲਾਵਾ ਉਹਨੇ ਕੁਝ ਨਹੀਂ ਪੁੱਛਿਆ ਸੀ। ਉਹ ਆਪਣੇ ਕੰਮ ਵਿੱਚ ਬਿਜ਼ੀ ਸੀ। ਮੈਂ ਇਹਨਾਂ ਦੀ ਇਸ ਗੱਲ 'ਤੇ ਬੜਾ ਹੈਰਾਨ ਸੀ ਕਿ ਸਾਡੇ ਤਾਂ ਮੰਮੀ ਡੈਡੀ ਇੱਕ ਦੂਜੇ ਦਾ ਕਿੰਨਾ ਖਿਆਲ ਰੱਖਦੇ ਆ, ਪਰ ਇਹਨਾਂ ਨੂੰ ਇੱਕ ਦੂਜੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਆ। ਬਸ ਪੈਸੇ ਦੇ ਤੇ ਜ਼ਿੰਮੇਵਾਰੀ ਖਤਮ ਆ। ਕਿੱਥੇ ਲੋਕ ਫੈਮਲੀਆਂ ਨਾਲ ਇਕੱਠੇ ਘੁੰਮਣ ਜਾਂਦੇ ਆ, ਪਰ ਇਹਨਾਂ ਨੂੰ ਕੋਈ ਮਤਲਬ ਹੀ ਨਹੀਂ। ਉਹ ਵੀ ਤਾਂ ਹੀ ਆਪਣੇ ਘਰ ਵਾਲੇ ਨਾਲ ਖੁਸ਼ ਨਹੀਂ ਸੀ, ਕਿਉਂਕਿ ਇੱਕ ਦੂਜੇ ਨਾਲ ਸਿਰਫ ਮਤਲਬ ਦਾ ਹੀ ਰਿਸ਼ਤਾ ਰੱਖਦੇ ਆ, ਪੈਸੇ ਤੱਕ ਆਪਣੀ ਜ਼ਿੰਮੇਵਾਰੀ ਸਮਝਦੇ ਆ, ਪਰ ਆਪਣੀ ਘਰ ਵਾਲੀ ਨੂੰ, ਆਪਣੇ ਪਾਰਟਨਰ ਨੂੰ ਪਿਆਰ ਕਰਨਾ ਇਹਨਾਂ ਲਈ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ, ਜਿਸ ਕਰਕੇ ਇਹਨਾਂ ਦੀਆਂ ਜਨਾਨੀਆਂ ਬਾਹਰ ਮੂੰਹ ਮਾਰਨ ਲੱਗ ਜਾਂਦੀਆਂ ਨੇ। ਪਰ ਮੇਰੇ ਕੋਲੋਂ ਰਿਹਾ ਨਹੀਂ ਗਿਆ। ਜਦੋਂ ਰਾਤ ਨੂੰ ਮੇਰੇ ਨਾਲ ਬੈੱਡ 'ਤੇ ਪਈ ਸੀ ਤਾਂ ਮੈਂ ਉਹਨੂੰ ਘੁੱਟ ਕੇ ਜੱਫੀ ਪਾ ਲਈ ਤੇ ਉਹਨੂੰ ਆਪਣੇ ਨਾਲ ਲਗਾ ਲਿਆ। ਉਹ ਮੈਨੂੰ ਕਹਿਣ ਲੱਗੀ ਕਿ ਛੱਡ, ਮੈਨੂੰ ਬੜੀ ਨੀਂਦ ਆ ਰਹੀ ਆ, ਪਰ ਮੈਂ ਹੌਲੀ ਹੌਲੀ ਉਹਦੀ ਗਰਦਨ 'ਤੇ ਪੋਲਾ ਪੋਲਾ ਫੇਰਨ ਲੱਗਾ। ਜਦੋਂ ਮੈਂ ਇੰਝ ਕਰਨ ਲੱਗਾ ਤਾਂ ਉਹ ਹੱਸਣ ਲੱਗੀ ਕਿ ਮੈਨੂੰ ਗੁਦਗੁਦੀ ਹੋ ਰਹੀ ਆ। ਮੈਂ ਕਿਹਾ ਇਹ ਗੁਦਗੁਦੀ ਨਹੀਂ, ਇਹ ਤੇਰੀ ਫੀਲਿੰਗ ਜਾਗ ਰਹੀ ਆ। ਹੌਲੀ ਹੌਲੀ ਮੈਂ ਉਹਦੀ ਫੀਲਿੰਗ ਨੂੰ ਜਗਾ ਲਿਆ ਤੇ ਹੌਲੀ ਹੌਲੀ ਉਹ ਵੀ ਮੇਰੇ ਉੱਪਰ ਆ ਗਈ। ਫਿਰ ਅਸੀਂ ਦੋਵਾਂ ਨੇ ਰੱਜ ਰੱਜ ਕੇ ਪਿਆਰ ਕੀਤਾ। ਠੰਡਾ ਮੌਸਮ ਸੀ, ਬੜਾ ਨਜ਼ਾਰਾ ਆ ਰਿਹਾ ਸੀ। ਮੈਂ ਤਾਂ ਸੋਚ ਰਿਹਾ ਸੀ ਕਿ ਮੇਰੇ ਤਾਂ ਸੋਨੇ ਵਾਲੀ ਮੁਰਗੀ ਹੱਥ ਲੱਗੀ ਆ। ਖਾਣ ਪੀਣ ਨੂੰ ਖੁੱਲ੍ਹਾ ਸੀ। ਉਸ ਤੋਂ ਬਾਅਦ ਅਸੀਂ ਸੌਂ ਗਏ।
ਅਗਲੇ ਦਿਨ ਫੇਰ ਅਸੀਂ ਕਾਫੀ ਘੁੰਮਣ ਫਿਰਨ ਤੋਂ ਬਾਅਦ ਖਾਣਾ ਖਾ ਕੇ ਸੌਂ ਗਏ। ਹਰ ਰਾਤ ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਬੜੀ ਵਧੀਆ ਬਿਤਾਈ। ਉਹਨੇ ਤਾਂ ਆਪਣੇ ਫੋਨ ਵਿੱਚ ਮੇਰੇ ਨਾਲ ਫੋਟੋਆਂ ਵੀ ਕੀਤੀਆਂ। ਮੈਂ ਉਹਨੂੰ ਕਿਹਾ ਕਿ ਤੈਨੂੰ ਫੋਟੋ ਨਹੀਂ ਕਰਨੀ ਚਾਹੀਦੀ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ, ਮੇਰਾ ਫੋਨ ਕੋਈ ਨਹੀਂ ਚੁੱਕਦਾ। ਮੈਂ ਕਿਹਾ, ਫਿਰ ਵੀ ਕਿਸੇ ਨੂੰ ਪਤਾ ਲੱਗ ਜਾਂਦਾ। ਉਹ ਕਹਿਣ ਲੱਗੀ, ਤੈਨੂੰ ਮੈਂ ਇੱਕ ਵਾਰ ਕਹਿ ਦਿੱਤਾ ਕਿ ਕੋਈ ਮੇਰਾ ਫੋਨ ਨਹੀਂ ਚੁੱਕਦਾ, ਮੈਨੂੰ ਕੋਈ ਡਰ ਨਹੀਂ ਆ। ਪਰ ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ ਸੀ। ਘੁੰਮਣ ਫਿਰਨ ਤੋਂ ਬਾਅਦ ਅਸੀਂ ਵਾਪਸ ਆ ਗਏ ਸੀ। ਮੈਂ ਆਪਣੇ ਘਰਦਿਆਂ ਲਈ ਬੜਾ ਕੁਝ ਲਿਆਂਦਾ ਸੀ, ਬੜਾ ਸਮਾਨ ਖਰੀਦ ਕੇ ਲਿਆਂਦਾ ਸੀ। ਮੇਰੇ ਘਰ ਦੇ ਮੇਰੇ ਤੋਂ ਬੜੇ ਖੁਸ਼ ਸੀ। ਮੈਂ ਤਾਂ ਇੱਕ ਪੈਸੇ ਦਾ ਹੀ ਮਾਲਕ ਬਣ ਗਿਆ ਸੀ। ਮੈਂ ਤਾਂ ਹੌਲੀ ਹੌਲੀ ਸੋਚਦਾ ਸੀ ਕਿ ਕਿਉਂ ਨਾ ਉਹਨੂੰ ਵਿਆਹ ਲਈ ਮਨਾ ਲਵਾਂ ਕਿ ਉਹ ਮੇਰੇ ਨਾਲ ਵਿਆਹ ਕਰਵਾ ਲਵੇ, ਕਿਉਂਕਿ ਉਹ ਇੰਨੀ ਜ਼ਿਆਦਾ ਉਮਰ ਦੀ ਤਾਂ ਹੈ ਨਹੀਂ ਸੀ। ਮੈਨੂੰ ਪੈਸੇ ਦਾ ਇੰਨਾ ਕੁ ਜ਼ਿਆਦਾ ਲਾਲਚ ਪੈ ਗਿਆ ਸੀ। ਹੌਲੀ ਹੌਲੀ ਉਹਦੇ ਨਾਲ ਮੈਂ ਪਿਆਰ ਮੁਹੱਬਤ ਦੀਆਂ ਗੱਲਾਂ ਕਰਨ ਲੱਗਾ। ਮੈਂ ਉਹਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਬੜਾ ਪਿਆਰ ਕਰਦਾ ਹਾਂ। ਇੱਕ ਦਿਨ ਮੈਂ ਸੋਚਿਆ ਕਿ ਮੈਂ ਉਹਨੂੰ ਵਿਆਹ ਲਈ ਪ੍ਰਪੋਜ਼ ਕਰ ਦਿੰਦਾ ਹਾਂ। ਬੇਸ਼ੱਕ ਉਹ ਵਿਆਹੀ ਵਰੀ ਸੀ, ਪਰ ਮੇਰੇ 'ਚ ਹਿੰਮਤ ਨਹੀਂ ਹੋ ਰਹੀ ਸੀ। ਹੌਸਲਾ ਜਿਹਾ ਕਰਕੇ ਮੈਂ ਉਹਨੂੰ ਕਹਿ ਹੀ ਦਿੱਤਾ ਕਿ ਮੈਂ ਤੈਨੂੰ ਪਿਆਰ ਕਰਨ ਲੱਗ ਪਿਆ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਉਹ ਹੱਸਣ ਲੱਗ ਪਈ ਤੇ ਮੈਨੂੰ ਕਹਿਣ ਲੱਗੀ, ਪਾਗਲ ਹੋ ਗਿਆ, ਮੈਂ ਵਿਆਹੀ ਹੋਈ ਜਨਾਨੀ ਆ, ਤੂੰ ਮੇਰੇ ਨਾਲ ਵਿਆਹ ਕਰਾਉਣ ਬਾਰੇ ਕਿਵੇਂ ਸੋਚ ਲਿਆ? ਮੈਂ ਉਹਨੂੰ ਕਿਹਾ ਕਿ ਮੈਨੂੰ ਨਹੀਂ ਪਤਾ, ਬਸ ਮੈਂ ਤੈਨੂੰ ਪਿਆਰ ਕਰਨ ਲੱਗ ਪਿਆ। ਮੈਨੂੰ ਲੱਗਿਆ ਸੀ ਕਿ ਉਹ ਮੇਰੇ ਨਾਲ ਵਿਆਹ ਕਰਵਾ ਲਊਗੀ, ਪਰ ਅੱਗਿਓਂ ਮੈਨੂੰ ਕੁਝ ਹੋਰ ਹੀ ਕਹਿਣ ਲੱਗੀ। ਉਹ ਮੈਨੂੰ ਕਹਿਣ ਲੱਗੀ ਕਿ ਆਪਣੀ ਔਕਾਤ ਦੇਖੀ ਹੈ, ਤੂੰ ਮੇਰੇ ਨਾਲ ਦੋ ਦਿਨ ਘੁੰਮ ਕੇ ਲਿਆ, ਤੂੰ ਤਾਂ ਆਪਣੇ ਆਪ ਨੂੰ ਸ਼ਾਹੂਕਾਰ ਹੀ ਸਮਝਣ ਲੱਗ ਪਿਆ, ਆਪਣੇ ਆਪ ਨੂੰ ਵੱਡਾ ਹੀਰੋ ਸਮਝਣ ਲੱਗ ਪਿਆ। ਤੈਨੂੰ ਕੀ ਲੱਗਦਾ ਕਿ ਮੈਂ ਤੇਰੇ ਵਰਗੇ ਨਾਲ ਵਿਆਹ ਕਰਵਾਉਂਗੀ? ਮੈਂ ਤੇਰੇ ਨਾਲ ਸਿਰਫ ਆਪਣੀ ਲੋੜ ਪੂਰੀ ਕਰ ਸਕਦੀ ਹਾਂ, ਵਿਆਹ ਨਹੀਂ ਕਰਵਾ ਸਕਦੀ, ਜ਼ਿੰਦਗੀ ਨਹੀਂ ਕੱਟ ਸਕਦੀ। ਤੇਰੇ ਵਰਗੇ ਮੇਰੇ ਘਰ ਗੱਡੀ ਚਲਾਉਂਦੇ ਨੇ, ਉਹ ਤਾਂ ਬਸ ਇੱਕ ਆਪਣੀ ਲੋੜ ਪੂਰੀ ਕਰਨ ਲਈ ਮੈਂ ਤੇਰੇ ਨਾਲ ਇਹ ਸਭ ਕਰ ਰਹੀ ਹਾਂ ਤੇ ਤੈਨੂੰ ਉਸ ਚੀਜ਼ ਦੇ ਪੈਸੇ ਵੀ ਮਿਲ ਰਹੇ ਆ, ਤੇ ਤੂੰ ਆਪਣੇ ਆਪ ਨੂੰ ਜ਼ਿਆਦਾ ਹੀਰੋ ਨਾ ਸਮਝ, ਤੇਰੇ ਵਰਗਿਆਂ ਨੂੰ ਪੈਸੇ ਵੇਖ ਕੇ ਲਾਲਚ ਪੈ ਜਾਂਦਾ ਆ। ਗੱਲ ਤਾਂ ਉਹਦੀ ਠੀਕ ਸੀ, ਮੈਨੂੰ ਉਹਦਾ ਪੈਸਾ ਵੇਖ ਕੇ ਲਾਲਚ ਪੈ ਗਿਆ ਸੀ, ਇਸੇ ਕਰਕੇ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਪਿਆਰ ਤਾਂ ਓਨਾ ਕੋਈ ਮੈਂ ਵੀ ਨਹੀਂ ਕਰਦਾ ਸੀ, ਮੈਨੂੰ ਉਹਦੇ ਨਾਲ ਨਹੀਂ ਬਲਕਿ ਉਹਦੇ ਪੈਸੇ ਨਾਲ ਪਿਆਰ ਸੀ। ਮੈਂ ਉਹਦੀਆਂ ਗੱਲਾਂ ਸੁਣ ਕੇ ਸ਼ਰਮਿੰਦਾ ਹੋ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਜੇ ਮੈਂ ਚਾਹਾਂ ਤਾਂ ਤੈਨੂੰ ਅੱਜ ਹੀ ਨੌਕਰੀ ਤੋਂ ਬਾਹਰ ਕਰ ਸਕਦੀ ਹਾਂ, ਤੈਨੂੰ ਜਿੰਨਾ ਮਿਲਦਾ ਉਹਦੇ ਵਿੱਚ ਸਬਰ ਰੱਖ, ਮਾਲਕ ਬਣਨ ਦੀ ਕੋਸ਼ਿਸ਼ ਨਾ ਕਰ। ਮੈਂ ਉਸ ਤੋਂ ਬਾਅਦ ਕੁਝ ਨਾ ਬੋਲਿਆ। ਜਦੋਂ ਮੈਂ ਉਹਨੂੰ ਵਿਆਹ ਲਈ ਪ੍ਰਪੋਜ਼ ਕੀਤਾ ਸੀ ਤਾਂ ਉਸ ਤੋਂ ਬਾਅਦ ਉਹ ਮੇਰੇ ਨਾਲ ਟਾਈਮ ਬਿਤਾਉਣੋਂ ਹਟ ਗਈ। ਉਹ ਮੈਨੂੰ ਆਪਣੇ ਆਪ ਤੋਂ ਦੂਰ ਕਰਨ ਲੱਗੀ। ਮੈਨੂੰ ਵੀ ਲੱਗਾ ਕਿ ਮੈਂ ਗਲਤੀ ਕਰ ਦਿੱਤੀ ਆ, ਜਿੰਨੇ ਪੈਸੇ ਵਿੱਚ ਹੈਗਾ ਸੀ ਉਹਨਾਂ ਤੋਂ ਵੀ ਮੈਂ ਗਿਆ। ਹੁਣ ਉਹਨੇ ਆਪਣੇ ਡਰਾਈਵਰ ਨਾਲ ਘੁੰਮਣਾ ਸ਼ੁਰੂ ਕਰ ਦਿੱਤਾ ਸੀ, ਹਰ ਟਾਈਮ ਆਪਣੇ ਡਰਾਈਵਰ ਨੂੰ ਨਾਲ ਰੱਖਦੀ ਸੀ। ਮੈਂ ਉਹਨੂੰ ਵਿਆਹ ਲਈ ਪ੍ਰਪੋਜ਼ ਕਰ ਦਿੱਤਾ, ਇਸ ਕਰਕੇ ਉਹ ਮੇਰੇ ਕੋਲੋਂ ਦੂਰ ਹੋ ਗਈ, ਕਿਉਂਕਿ ਉਹਨੂੰ ਮੇਰੀ ਨੀਤ ਦਾ ਪਤਾ ਲੱਗ ਗਿਆ ਸੀ ਕਿ ਮੈਂ ਉਹਦੇ ਪੈਸੇ ਨੂੰ ਹੜੱਪਣਾ ਚਾਹੁੰਦਾ ਹਾਂ। ਬੇਸ਼ੱਕ ਉਹਨੇ ਮੈਨੂੰ ਨੌਕਰੀ ਤੋਂ ਬਾਹਰ ਤਾਂ ਨਹੀਂ ਕੱਢਿਆ, ਪਰ ਮੈਂ ਬੜਾ ਪਛਤਾ ਰਿਹਾ ਸੀ ਕਿ ਜਿੰਨੇ ਵਿੱਚ ਮੈਂ ਹੈਗਾ ਸੀ ਮੈਨੂੰ ਓਨੇ ਵਿੱਚ ਸਬਰ ਕਰਨਾ ਚਾਹੀਦਾ ਸੀ। ਇਹੋ ਜਿਹੇ ਵੱਡੇ ਘਰ ਦੀਆਂ ਜਨਾਨੀਆਂ ਸਾਡੇ ਵਰਗੇ ਮੁੰਡਿਆਂ ਨਾਲ ਟਾਈਮ ਬਿਤਾ ਸਕਦੀਆਂ ਨੇ, ਆਪਣੀ ਲੋੜ ਪੂਰੀ ਕਰ ਸਕਦੀਆਂ ਨੇ, ਪਰ ਸਾਰੀ ਜ਼ਿੰਦਗੀ ਸਾਡੇ ਨਾਮ ਨਹੀਂ ਕਰ ਸਕਦੀਆਂ। ਮੈਂ ਵੀ ਕਿਹੜਾ ਉਹਨੂੰ ਪਿਆਰ ਕਰਦਾ ਸੀ, ਮੈਂ ਵੀ ਇੱਕ ਪੈਸੇ ਦੇ ਲਾਲਚ ਕਰਕੇ ਉਹਦੇ ਮਗਰ ਫਿਰਦਾ ਸੀ, ਪਰ ਉਹਨੇ ਮੈਨੂੰ ਸਾਫ਼-ਸਾਫ਼ ਮਨਾ ਕਰ ਦਿੱਤਾ ਤੇ ਮੈਨੂੰ ਆਪਣੇ ਨਾਲੋਂ ਦੂਰ ਕਰ ਦਿੱਤਾ ਤੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ, ਜੇ ਤੂੰ ਅੱਗੇ ਤੋਂ ਇਹੋ ਜਿਹਾ ਕੁਝ ਬੋਲਿਆ ਤਾਂ ਤੈਨੂੰ ਨੌਕਰੀ ਤੋਂ ਵੀ ਬਾਹਰ ਕੱਢ ਦੂੰਗੀ। ਹੁਣ ਮੈਂ ਬੜਾ ਪਛਤਾ ਰਿਹਾ ਸੀ ਕਿ ਮੈਨੂੰ ਇੰਨਾ ਅੱਗੇ ਵਧਣ ਦੀ ਕੀ ਲੋੜ ਸੀ। ਪਹਿਲਾਂ ਚੰਗਾ ਭਲਾ ਪੈਸਾ ਬਣਦਾ ਸੀ, ਪਰ ਹੁਣ ਸਿਰਫ ਨੌਕਰੀ 'ਤੇ ਗੁਜ਼ਾਰਾ ਕਰਨਾ ਪੈਂਦਾ ਸੀ।
ਇਸੇ ਕਰਕੇ ਕਹਿੰਦੇ ਆ ਕਿ ਜ਼ਿਆਦਾ ਲਾਲਚ ਕੀਤਾ ਬੰਦੇ ਨੂੰ ਮਾਰ ਜਾਂਦਾ ਆ, ਜਿਸ ਤਰ੍ਹਾਂ ਮੈਂ ਕੀਤਾ ਸੀ। ਨਾਲੇ ਮੈਂ ਕਿੱਦਾਂ ਸੋਚ ਲਿਆ ਕਿ ਇੰਨੀ ਅਮੀਰ ਔਰਤ ਮੇਰੀ ਘਰ ਵਾਲੀ ਬਣ ਸਕਦੀ ਆ। ਉਹ ਸਾਨੂੰ ਸਿਰਫ ਆਪਣੀ ਲੋੜ ਪੂਰੀ ਕਰਨ ਲਈ ਵਰਤ ਸਕਦੀਆਂ ਨੇ, ਨਾ ਕਿ ਸਾਡੇ ਨਾਲ ਰਹਿਣ ਲਈ। ਇਹ ਗੱਲ ਹੁਣ ਮੈਨੂੰ ਸਮਝ ਆ ਚੁੱਕੀ ਆ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।